ਪਰ ਗੁਰੂ ਨਾਨਕ ਉਹ ਹੈ ਜਿਸ ਦੇ ਕਹੇ ਵਿੱਚ ਨਦੀਆਂ ਤੇ ਸਮੁੰਦਰ ਵੀ ਰਾਹ ਛੱਡ ਦਿੰਦੇ ਨੇ। ਧਿਆਨ ਦਿਓ ਥੋੜਾ ਜਿਹਾ, ਗੁਰੂ ਨਾਨਕ ਉਹ ਹੈ। ਵਲੀ ਕੰਧਾਰੀ ਨੇ ਚਟਾਨ ਰੇੜੀ ਹੈ ਪਹਾੜ ਦੇ ਉੱਤੋਂ। ਗੁਰੂ ਨਾਨਕ ਉਹ ਹੈ ਜਿਹਦੇ ਪੰਜੇ ਦਾ ਸਪਰਸ਼ ਪਾ ਕੇ ਪੱਥਰ ਵੀ, ਚਟਾਨ ਵੀ ਰੁਕ ਜਾਂਦੀ ਹੈ। ਸਾਡਾ ਹੱਥ ਹੁੰਦਾ ਤੇ ਕੁਚਲ ਦੇਣਾ ਸੀ ਸਾਰੇ ਟੱਬਰ ਨੂੰ ਪੱਥਰ। ਗੁਰੂ ਨਾਨਕ ਉਹ ਹੈ ਜਿਹਦੇ ਕਹੇ ਵਿੱਚ ਸੱਜਣ ਠੱਗ ਵਰਗੇ ਸੰਤ ਬਣ ਗਏ। ਗੁਰੂ ਨਾਨਕ ਉਹ ਹੈ ਨਿਰਬਖਸ਼ੀ ਲੋਕ, ਇਨਸਾਨ ਨੂੰ ਖਾਣ ਵਾਲੇ ਕੌਡੇ ਰਾਕਸ਼ ਵਰਗੇ ਜਿਹਦੇ ਕਹੇ ਵਿੱਚ ਸੰਤ ਬਣ ਗਏ। ਸਾਡੇ ਕੋਈ ਆਖੇ ਨਹੀਂ ਲੱਗਦਾ ਤੇ ਗੁਰੂ ਨਾਨਕ ਦੇ ਬੋਲਾਂ ਵਿੱਚ ਐਸੀ ਬਰਕਤ ਹੈ, ਪੱਥਰਾਂ ਨੂੰ ਮੋਮ ਕਰ ਦਵੇ। ਦੁਨੀਆ ਦੇ ਕਿਸੇ ਕੋਨੇ ਵਿੱਚ ਵੀ ਚਲੇ ਜਾਓ, ਰੀਠੇ ਮਿੱਠੇ ਨਹੀਂ ਹੁੰਦੇ। ਸਪਰਸ਼ ਕੀ ਕਰਦਾ ਹੈ, ਉਹਦੇ ਬਚਨ ਨਾਲ ਰੀਠੇ ਵੀ ਮਿੱਠੇ ਹੋ ਜਾਂਦੇ ਨੇ। ਗੁਰੂ ਨਾਨਕ ਉਹ ਹੈ, ਡੰਗਰ ਚਾਰਨ ਜਾਂਦੇ ਨੇ, ਆਰਾਮ ਕਰ ਰਹੇ ਨੇ, ਪਸ਼ੂਆਂ ਨੇ ਫਸਲ ਉਜਾੜ ਸੁੱਟੀ ਹੈ। ਜਦੋਂ ਮਾਲਕ ਵੇਖਣ ਆਉਂਦੇ ਨੇ ਤੇ ਫਸਲਾਂ ਬਚਨ ਨਾਲ ਫਿਰ ਹਰੀਆਂ ਭਰੀਆਂ ਹੋ ਜਾਂਦੀਆਂ।